ਸਰਬਜੀਤ ਸੰਗਰੂਰਵੀ ਦੀ ਰਚਨਾ। ਤੂੰ ਚਾਹੇ ਮੇਰੀ ਕੁਝ ਨਹੀਂ ਲੱਗਦੀ, ਤੂੰ ਚਾਹੇ ਮੇਰੀ ਕੁਝ ਨਹੀਂ ਲੱਗਦੀ, ਤੈਨੂੰ ਮਹਿਸੂਸ ਮੈਂ ਆਪਣਾ ਕਰਦਾ ਹਾਂ, ਤੈਨੂੰ ਮਹਿਸੂਸ ਮੈਂ ਆਪਣਾ ਕਰਦਾ ਹਾਂ। ਕਿੰਨੀ ਵਾਰੀ ਦੱਸਿਆ ਹਾਲ ਮੈਂ ਦਿਲ ਦਾ ਗਾ ਕੇ, ਕਿੰਨੀ ਵਾਰੀ ਦੱਸਿਆ ਹਾਲ ਦਿਲ ਦਾ ਮੈਂ ਗਾ ਕੇ, ਬੇਸ਼ੱਕ ਤੇਰੇ ਸਾਹਮਣੇ ਕਹਿਣੋਂ ਡਰਦਾ ਹਾਂ, ਬੇਸ਼ੱਕ ਤੇਰੇ ਸਾਹਮਣੇ ਕਹਿਣੋਂ ਡਰਦਾ ਹਾਂ। ਤੂੰ ਚਾਹੇ ਮੇਰੀ ਕੁਝ ਨਹੀਂ ਲੱਗਦੀ, ਤੈਨੂੰ ਮਹਿਸੂਸ ਮੈਂ ਆਪਣਾ ਕਰਦਾ ਹਾਂ।